Samana ਦੇ ਪਿੰਡ ਟੈਂਠਲ ਦੇ ਵਿੱਚ ਇੱਕ ਬਜ਼ੁਰਗ ਐਨ ਆਰ I ਜੋੜਾ ਰਹਿੰਦਾ ਹੈ। ਉਸਕੇ ਬੱਚੇ ਆਸਟ੍ਰੇਲੀਆ ਅਤੇ ਕੈਨੇਡਾ ਵਿੱਚ ਰਹਿ ਰਹੇ ਹਨ। ਲਖਵਿੰਦਰ ਸਿੰਘ, ਜੋ ਕਿ ਕੁਝ ਦਿਨ ਪਹਿਲਾਂ ਇਸ ਘਰ ਦੇ ਵਿੱਚ ਪਿਛਲੇ ਮਹੀਨੇ ਹੀ, ਅਜੇ ਦਸ ਪੰਦਰਾਂ ਦਿਨ ਵੀ ਨਹੀਂ ਹੋਏ, ਚੋਰੀ ਕੀ ਵਾਰਦਾਤ ਹੋਈ ਸੀ। ਅਣਪਛਾਤੇ ਵਿਅਕਤੀ ਦੀ ਕੋਈ ਪਹਿਚਾਣ ਨਹੀਂ ਹੋਈ ਸੀ। ਪੁਲਿਸ ਨੇ ਮਾਮਲਾ ਵੀ ਦਰਜ ਕੀਤਾ ਸੀ। ਲੇਕਿਨ ਬੀਤੀ ਰਾਤ ਉਸੀ ਘਰ ਦੇ ਵਿੱਚ ਬਜ਼ੁਰਗ ਜੋੜਾ ਜੋ ਸੋ ਰਹੇ ਸੀ, ਪਿੰਡ ਟੈਂਠਲ ਦੇ ਵਿੱਚ ਤੋਂ ਕੋਈ ਵਿਅਕਤੀ ਰਾਤ ਨੂੰ ਸਾਢੇ ਦਸ ਕੇ ਆਸ-ਪਾਸ, ਜਿਹੜਾ ਕਿ ਉਸਕੇ ਰਿਸ਼ਤੇਦਾਰਾਂ ਵੱਲੋਂ ਦੱਸਿਆ ਗਿਆ ਕਿ ਸੋ ਰਹੇ ਸੀ ਅਤੇ ਅਚਾਨਕ ਇਹ ਵਿਅਕਤੀ ਉੱਪਰੋਂ ਆਉਂਦਾ ਹੈ। ਜਦ ਇਹ ਜਾਗ ਗਏ ਤਾਂ ਉਹਨਾਂ ਨੇ ਸਿੱਧਾ ਹਮਲਾ ਕਰਤਾ ਲਖਵਿੰਦਰ ਸਿੰਘ ਤੇ ਅਤੇ ਉਹਦੀ ਘਰ ਵਾਲੀ ਤੇ। ਲਖਵਿੰਦਰ ਸਿੰਘ ਤੇ ਪਤਨੀ ਦੋਨੋਂ ਗੰਭੀਰ ਜ਼ਖਮੀ ਹੋਏ ਹੈ। ਉਹਨਾਂ ਨੂੰ ਪਟਿਆਲਾ ਕੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ ਅਤੇ ਪਰਿਵਾਰ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ। ਪੁਲਿਸ ਅਧਿਕਾਰੀ ਰਾਜਕੁਮਾਰ, ਸਦਰ ਪੁਲਿਸ ਸਟੇਸ਼ਨ ਦੇ ਸਹਾਇਕ ਥਾਣੇਦਾਰ ਨੇ ਦੱਸਿਆ ਕਿ ਇਸ ਘਟਨਾ ਕੀ ਗੰਭੀਰਤਾ ਨਾਲ ਜਾਂਚ ਕਰਨੇ। ਪਹਿਲੀ ਘਟਨਾ ਦਾ ਮੈਨੂੰ ਨਹੀਂ ਪਤਾ, ਲੇਕਿਨ ਇਸ ਘਟਨਾ ਕੀ ਅਸੀਂ ਜਾਂਚ ਕਰ ਰਹੇ ਹਾਂ। ਫਿੰਗਰ ਪ੍ਰਿੰਟ ਪੁਲਿਸ ਟੀਮ ਦੇ ਮੁਲਾਜ਼ਮ ਇੱਥੇ ਸਾਰੀ ਜਾਂਚ ਕਰਾਂਗੇ। ਦੂਜੇ ਪਾਸੇ ਜੇ ਸੁੰਘਣ ਵਾਲੇ ਡੌਗਸ ਬੁਲਾਏ ਗਏ ਹੈ, ਜੋ ਕਿ ਘਰ ਘਰ ਜਾ ਕੇ ਉਹ ਵੀ ਇਸਕੀ ਚੈਕਿੰਗ ਕरेंगे ਔਰ ਅਸੀਂ ਜਲਦੀ ਹੀ ਕਥਿਤ ਆਰੋਪੀ ਨੂੰ ਗ੍ਰਿਫਤਾਰ ਕਰਾਂਗੇ। ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਿੰਸੀਪਲ ਸਿੰਘ ਜੀ।
ਪ੍ਰਿੰਸੀਪਲ ਜੀ, ਕਿਹੜਾ ਪਿੰਡ ਹੈ?
ਟੈਂਠਲ ਜੀ।
ਹਾਂ, ਕੀ ਵਾਰਦਾਤ ਹੋਈ ਹੈ ਇੱਥੇ?
ਸਰ, ਇੱਥੇ ਰਾਤ ਨਾ ਕੋਈ ਲਗਭਗ ਦਸ ਵੱਜ ਕੇ ਚਾਲੀ ਕੁ ਮਿੰਟ ਤੇ ਕੋਈ ਅਣਪਛਾਤਾ ਹੀ ਬੰਦਾ ਇੱਕ, ਉਹਨੇ ਘਰ 'ਚ ਘੁਸ ਕੇ ਤੇ ਉਹਨਾਂ ਤੇ ਮਾ- ਮਾਰਕੁੱਟ ਦੀ ਤੇਜ਼ ਧਾਰ ਹਥਿਆਰ ਨਾਲ ਉਹਨਾਂ ਤੇ ਇੱਕ ਹਮਲਾ ਕੀਤਾ।
ਹੂੰ ਹੂੰ ਕੌਣ ਸੀ ਇੱਥੇ ਬਜ਼ੁਰਗ?
ਤਾਇਆ ਜੀ ਤੇ ਤਾਇਆ ਜੀ ਸੀ ਮੇਰੇ।
N R I ਹੈ?
ਹਾਂਜੀ, ਹਾਂ, ਐਨ ਆਰ I ਨੇ।
ਇਨਕੇ ਬੱਚੇ ਕਿੱਥੇ ਰਹਿੰਦੇ ਹੈ?
ਇਹਨਾਂ ਦਾ ਬੇਟਾ ਕੈਨੇਡਾ ਤੇ ਗੁੱਡੀਆ ਆਸਟ੍ਰੇਲੀਆ ਜੀ।
ਅੱਛਾ, ਪਹਿਲਾਂ ਜਦੋਂ ਆਏ ਸੀ ਆਪਾਂ ਕਈ ਦਿਨ ਪਹਿਲਾਂ, ਜਦ ਪਹਿਲਾਂ ਚੋਰੀ ਕੀ ਵਾਰਦਾਤ ਹੋਈ ਸੀ?
ਹਾਂਜੀ।
ਕਿੰਨੇ ਦਿਨ ਹੋ ਗਏ ਉਸ ਗੱਲ ਨੂੰ?
ਉਹ ਬਾਈ ਤਰੀਕ ਨੂੰ ਹੋਈ ਸੀ ਜੀ ਰਾਤ ਨੂੰ।
ਬਾਈ ਨੂੰ।
ਅੱਜ ਲਾ ਲਓ ਤੁਸੀਂ ਤਿੰਨ ਤਿੰਨ ਤਰੀਕ, ਚਾਰ ਤਰੀਕ ਹੋ ਗਈ।
ਹੂੰ ਭਾਲ ਚੋਰ ਦੀ?
ਨਹੀਂ ਨਹੀਂ ਜੀ, ਨਹੀਂ, ਕੁਝ ਨਹੀਂ ਪਤਾ ਲੱਗਿਆ।
ਤੇ ਰਾਤ ਕਿੰਨੇ ਬੰਦੇ ਐਂਟਰ ਕਰੇ ਉੱਪਰੋਂ?
ਰਾਤ ਇੱਕ ਹੀ ਬੰਦਾ ਸੀ, ਉਸੇ ਜਗ੍ਹਾ ਤੋਂ ਐਂਟਰ ਕੀਤਾ ਜਿੱਥੋਂ ਪਹਿਲਾਂ ਆਇਆ ਸੀ।
ਹੂੰ ਕੋਈ ਨੁਕਸਾਨ ਕੀ ਕਰਿਆ ਉਹਨਾਂ ਨੇ?
ਨੁਕਸਾਨ ਤਾਂ ਉਹਨਾਂ ਨੇ ਜੀ ਅਹ, ਹਮਲਾ ਕੀਤਾ ਨਾ, ਜਾਨਲੇਵਾ ਹਮਲਾ ਕੀਤਾ ਤੇ ਤੇਜ਼ ਧਾਰ ਹਥਿਆਰ ਕਿਰਚ ਨਾਲ ਪੇਟ ਦੇ ਵਿੱਚ ਮਾਰੀ ਹੈ, ਪੇਟ ਦੇ ਵਿੱਚ ਫਾਦਰ ਸਾਹਿਬ ਦੇ ਤੇ ਮਦਰ ਦੇ ਵੀ ਮਾਰੀ ਹੈ, ਮੱਥੇ 'ਚ ਲੱਗੀ ਹੈ ਉਹਨਾਂ ਦੇ।
ਹੂੰ ਉਹਨਾਂ ਉਹਨਾਂ ਦਾ ਕੀ ਨਾਮ ਹੈ ਮਾਤਾ ਦਾ?
ਰਾਜ ਕੌਰ ਜੀ।
ਰਾਜ। ਉਹਨਾਂ ਦੇ ਕਿੱਥੇ ਲੱਗੀ ਹੈ ਸੱਟਾਂ?
ਉਹਨਾਂ ਦੇ ਮੱਥੇ 'ਚ ਲੱਗੀ ਹੈ ਤਾਂ ਸਿਰ 'ਚ ਹੈ। ਸਰ, ਇਹ ਪਿੰਡ ਤੋਂ ਹੀ ਨੇ, ਇੱਥੇ ਕੋਈ ਬਾਹਰ ਤੋਂ ਤਾਂ ਲੱਗ ਨਹੀਂ ਰਿਹਾ ਸੂਤਰਾਂ ਦੇ ਹਿਸਾਬ ਨਾਲ, ਕਿਉਂਕਿ ਕੈਮਰੇ ਦੇ ਵਿੱਚ ਕੁਝ ਨਹੀਂ ਆ ਰਿਹਾ।
ਹੂੰ ਹੁਣ ਪੁਲਿਸ ਆਈ ਹੈ?
ਹੁਣ ਸਰ ਡੌਗ ਵੀ ਲੈ ਕੇ ਆਏ ਨੇ ਤੇ ਬਾਕੀ ਫਿੰਗਰਪ੍ਰਿੰਟ ਵਾਲੇ ਵੀ ਨੇ, ਬਾਕੀ ਸਭ ਸ਼ਨਾਖਤ।
ਅੱਛਾ, ਫਿੰਗਰਪ੍ਰਿੰਟ ਵਾਲੇ ਨੇ? ਹੂੰ ਤੁਸੀਂ ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਨੇ ਮੈਂ, ਜਿਹੜਾ ਦੋਸ਼ੀ ਉਹਨੂੰ ਛੱਡਿਆ ਨਾ ਜਾਏ, ਬਸ ਵੱਧ ਤੋਂ ਵੱਧ ਤੇ ਕਾਰਵਾਈ ਹੋਏ ਜੀ।
ਸਾਨੂੰ ਇੰਝ ਹੈ ਜੀ, ਇਹ ਬਾਈ ਤਰੀਕ ਨੂੰ ਪਹਿਲਾਂ ਚੋਰੀ ਹੋਈ ਹੈ। ਇਹ ਜਿਹੜਾ ਪਰਿਵਾਰ ਹੈ, ਇਹ ਦੋਨੇ ਅ, ਮੀਆਂ ਬੀਬੀ ਜਿਹੜੇ ਬਜ਼ੁਰਗ ਜੋੜਾ ਹੈ, ਇੱਥੇ ਰਹਿੰਦੇ ਨੇ। ਇਹਨਾਂ ਦੇ ਬੱਚੇ ਦੋਨੇ, ਜਿਹੜੇ ਤਿੰਨ ਬੱਚੇ ਨੇ, ਉਹ ਬਾਹਰ ਨੇ, ਅ, ਆਸਟ੍ਰੇਲੀਆ ਤੇ ਕੈਨੇਡਾ ਦੋ ਨੇ, ਬੇਟਾ ਕੈਨੇਡਾ ਤੇ ਬੇਟੀ ਜਿਹੜੀ ਆਸਟ੍ਰੇਲੀਆ ਹੈ। ਤਾਂ ਕੋਈ ਅਮ, ਬਾਈ ਤਰੀਕ ਨੂੰ ਆਇਆ ਬੰਦਾ, ਇਹਨਾਂ ਦੇ ਅੰਦਰੋਂ ਅ, ਸਵਾ ਤਿੰਨ ਲੱਖ ਦੇ ਕਰੀਬ ਜਿਹੜੀ ਰਾਸ਼ੀ ਸੀ ਦੱਸਣ ਦੇ ਮੁਤਾਬਕ, ਉਹ ਲੈ ਕੇ ਫਰਾਰ ਹੋ ਗਿਆ। ਉਦੋਂ ਬਾਅਦ ਅਮ, ਪੁਲਿਸ ਨੇ ਬਹੁਤ ਚਾਰਾਜੋਈ ਕਰੀ, ਲੇਕਿਨ ਕਿਸੇ ਬੰਦੇ ਦਾ ਕੋਈ ਪਤਾ ਨਹੀਂ ਲੱਗਾ, ਕਿਤੇ ਕੈਮਰੇ ਦੀ ਨਹੀਂ ਆਇਆ। ਪਰ ਉਹ ਬੰਦਾ ਅੱਜ ਰਾਤ ਫੇਰ ਕਰੀਬ ਪੌਣੇ ਕੁ ਗਿਆਰਾਂ ਵਜੇ ਦੀ ਟਾਈਮ ਦੀ ਗੱਲ ਹੈ, ਉਹ ਫੇਰ ਉਤਰਿਆ ਤੇ ਦੋਨੇ ਵਿਚਾਰੇ ਜੋੜਾ ਅੰਦਰ ਪਏ ਸੀ। ਉਹ ਕੋਠੇ ਦੇ ਉੱਪਰੋਂ, ਲੋਬੀ ਦੇ ਉੱਪਰੋਂ ਉਤਰ ਕੇ ਤੇ ਜਦੋਂ ਇਹ ਅੱਗੋਂ ਉੱਠੇ ਨੇ, ਇਹਨਾਂ ਦੇ ਉੱਠਦਿਆਂ ਸਾਰ ਉਹਨੇ ਸਿੱਧੇ ਕਿਰਚ ਤੇ ਉਹਨੇ ਵਾਰ ਕਰਤੇ ਨੇ। ਦੋ ਵਾਰ ਅ, ਲਖਵਿੰਦਰ ਸਿੰਘ ਦੇ ਲੱਗੇ ਨੇ ਤੇ ਜਿਹੜੀ ਉਹਨਾਂ ਦੀ ਪਤਨੀ ਸੀ ਉਹਦੇ ਮੱਥੇ ਤੇ ਦੋ ਤਿੰਨ ਵਾਰ ਕਰਕੇ ਉਹ ਬੰਦਾ ਫਿਰ ਪੌੜੀਆਂ ਉੱਪਰੋਂ ਦੀ ਚੜ੍ਹ ਕੇ ਤੇ ਇਧਰੋਂ ਦੀ ਛਾਲ ਮਾਰ ਕੇ ਗੇਟ ਟੱਪ ਕੇ ਭੱਜ ਗਿਆ। ਲਖਵਿੰਦਰ ਸਿੰਘ ਨੇ ਬਹੁਤ ਹੌਸਲਾ ਕੀਤਾ, ਬਾਹਰ ਗਲੀ ਤੱਕ ਉਹਦੇ ਮਗਰ ਭੱਜਣ ਨਾਲ ਖੂਨ ਰੁੜਿਆ, ਲੇਕਿਨ ਬੰਦੇ ਦਾ
ਕੋਈ ਪਹਿਚਾਣ ਹੋਈ ਉਸਨੇ ਉਸਨੇ ਪਹਿਚਾਣ ਕੀਤੀ ਕੋਈ?
ਕੋਈ ਪਹਿਚਾਣ ਨਹੀਂ ਹੋਈ। ਅਮ, ਹਨੇਰਾ ਸੀਗਾ, ਲਾਈਟਾਂ ਬੰਦ ਸਨ ਤੇ ਪਹਿਚਾਣ ਨਹੀਂ ਕਰ ਸਕੇ।
ਕਿੰਨੇ ਕੁ ਉਮਰ ਦਾ ਲੱਗਦਾ ਹੈ, ਕੁਛ ਦੱਸਿਓ ਥੋੜਾ ਬਹੁਤ।
ਉਮਰ ਤੇ ਉਹ ਦੱਸਦਾ ਵੀ ਮਤਲਬ ਹੌਲੀ ਜਿਹੀ ਉਮਰ ਦਾ ਬੰਦਾ ਹੈ, ਪਤਲਾ ਜਿਹਾ, ਸਡੋਲ ਜਿਹਾ ਬੰਦਾ, ਜ਼ਿਆਦਾ ਵੱਡੇ ਕੱਦ ਦਾ ਵੀ ਨਹੀਂ, ਜਿਹੜਾ ਇਹ ਵਾਰਦਾਤ ਕਰ ਗਿਆ। ਤੇ ਜਦੋਂ ਉਹਨੇ ਵਾਰਦਾਤ ਕੀਤੀ, ਜਿਹੜੇ ਉਹਦੀ ਖੰਜਰ ਦਾ ਅਗਲਾ ਪਾਸਾ ਸੀਗਾ, ਜਦੋਂ ਮੰਜੇ ਮੁੰਜੇ ਤੇ ਵੱਜਿਆ, ਉਹ ਵੀ ਟੁੱਟ ਕੇ ਥੋੜਾ ਡਿੱਗਿਆ।
ਠੀਕ ਹੈ, ਠੀਕ ਹੈ।
ਹੁਣ।
ਇਹ ਲਖਵਿੰਦਰ ਸਿੰਘ ਦਾ ਘਰ ਹੈ ਜੀ, ਤੇ ਰਾਤ ਨੂੰ ਫੋਨ ਆਇਆ ਸੀਗਾ ਵੀ ਇਸ ਤਰ੍ਹਾਂ ਕੋਈ ਬੰਦਾ ਵਾਰਦਾਤ ਕਰਕੇ ਉਹ ਚਲਾ ਗਿਆ ਤੇ ਲਖਵਿੰਦਰ ਸਿੰਘ ਹੈ ਜਿਹੜਾ ਉਹ ਦਾਖਲ ਹੈ, ਤੇ ਉਹ ਅਸੀਂ ਰਾਤ ਦੀ ਪੜਤਾਲ ਕਰ ਰਹੇ ਹਾਂ। ਸਵੇਰ ਦੇ ਹੁਣ ਡੌਗ ਸਕੁਆਡ ਵੀ ਮੰਗਵਾਇਆ ਤੇ ਫਿੰਗਰਪ੍ਰਿੰਟ ਵਾਲੇ ਵੀ ਆਏ ਨੇ ਤੇ ਪੜਤਾਲ ਚੱਲ ਰਹੀ ਹੈ ਜਿਵੇਂ ਵੀ।
ਜਿਹੜੀ ਪਹਿਲਾਂ ਵਾਰਦਾਤ ਸੀ ਉਹ ਕਿੰਨੀ ਕਿੰਨੀ ਤਰੀਕ ਦੀ ਸੀ?
ਅਮ, ਉਹ ਬਾਈ ਕੁ ਤਰੀਕ ਦੇ ਨੇੜੇ ਦੱਸਦੇ ਨੇ ਜੀ।
ਬਾਈ
ਮੈਨੂੰ ਨਹੀਂ, ਉਦੋਂ ਮੇਰੇ ਕੋਲ ਨਹੀਂ ਸੀ, ਮੈਨੂੰ ਉਸ ਬਾਰੇ ਨਹੀਂ ਪਤਾ ਕੋਈ ਵੀ।
ਉਸ ਟਾਈਮ ਕੀ ਦੱਸਿਆ ਸੀ ਇਹਨਾਂ ਨੇ? ਹੂੰ
ਤੇ ਪਹਿਲਾਂ ਜਿਹੜੀ ਵਾਰਦਾਤ ਆ ਉਹਦੇ ਬਾਰੇ ਮੈਨੂੰ ਨਹੀਂ ਕੋਈ ਵੀ ਪਤਾ। ਵਾਰਦਾਤ ਦਾ ਇੰਨਾ ਪਤਾ ਵੀ ਵਾਰਦਾਤ ਹੋਈ ਸੀ, ਪਰ ਇਹ ਨਹੀਂ ਪਤਾ ਕਿਹਦੇ ਕੋਲ ਹੈ।
ਉਸ ਟਾਈਮ ਤੁਸੀਂ ਮੰਨ ਲਓ ਇ- ਇਸ ਬ- ਆਜ ਕੀ ਦੇਖਿਆ ਤੁਸੀਂ, ਰਾਤ ਆਏ ਹੋਗੇ, ਇਨਫੋਰਮੇਸ਼ਨ ਮਿਲੀ ਰਾਜਕੁਮਾਰ ਜੀ?
ਇੱਥੇ ਕੁਝ ਨਹੀਂ ਜੀ, ਇੱਥੇ ਪੌੜੀ ਕੰਧ ਟੱਪ ਕੇ ਬੰਦਾ ਗਿਆ ਅੰਦਰ। ਅਹ ਦੱਸਣ ਮੁਤਾਬਕ ਇਹੀ ਹੈ ਜੀ, ਪਰਿਵਾਰ ਨੇ ਦੱਸਿਆ ਵੀ ਕੋਈ ਕਿਰਚ ਸੀਗੀ, ਇਕੱਲਾ ਬੰਦਾ ਸੀ, ਮੂੰਹ ਬੰਨਿਆ ਸੀ ਤੇ ਉਹ ਆਇਆ ਬਜ਼ੁਰਗਾਂ ਤੇ ਹਮਲਾ ਕਰਕੇ ਤੇ ਉਹ ਭੱਜ ਗਿਆ। ਹੁਣ ਸਵੇਰ ਦੇ ਚੱਲ ਰਹੀ ਹੈ ਪੜਤਾਲ, ਚੱਲਦੀ ਹੈ, ਹੁਣ ਦੇਖਦੇ ਹਾਂ ਜੀ ਅੱਗੇ।
ਕਿਹੜੀ ਕਿਹੜੀ ਟੀਮਾਂ ਚੈੱਕ ਕਰ ਰਹੇ हैं ਜਾਂਚ ਅਲੱਗ ਅਲੱਗ ਕਰ ਰਹੇ?
ਇੱਥੇ ਡੌਗ ਸਕਾਡ ਟੀਮ ਬੁਲਾਈ ਹੈ ਜੀ ਪਟਿਆਲਾ ਤੋਂ ਤੇ ਫੋਰੈਂਸਿਕ ਵਾਲੇ ਆਏ ਨੇ ਫਿੰਗਰਪ੍ਰਿੰਟ ਲੈਣ ਵਾਸਤੇ।
ਉਧਰ ਉਧਰ ਕਰ ਰਹੇ, ਹਾਂਜੀ।
ਉਹ ਸਵੇਰ ਦੇ ਅਸੀਂ ਲੱਗੇ ਹੋਏ ਹਾਂ, ਹੁਣ ਲੈ ਲਿਆ, ਅੱਗੋਂ ਦੇਖਦੇ ਹਾਂ ਕੀ ਮਿਲਦਾ ਇੱਥੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.